ਜਦੋਂ ਹਰ ਕਿਸੇ ਤੇ ਰੋਬ ਦਿਖਾਉਣ ਵਾਲੀ ਪੰਜਾਬ ਪੁਲਿਸ ਨੂੰ ਪੁੱਠੇ ਪੈਰੀਂ ਸ਼ਰਮਿੰਦਾ ਹੋ ਕੇ ਭੱਜਣਾ ਪੈ ਗਿਆ। ਜੀ ਹਾਂ, ਖਬਰ ਅੰਮ੍ਰਿਤਸਰ ਤੋਂ ਹੈ, ਜਿੱਥੇ ਕਾਂਗਰਸੀ ਲੀਡਰ ਇੰਦਰਬੀਰ ਸਿੰਘ ਬੁਲਾਰੀਆ ਨੇ ਪੰਜਾਬ ਪੁਲਿਸ ਨੂੰ ਭਾਜੜ ਪਾ ਦਿੱਤੀ। ਦਰਅਸਲ ਬੁਲਾਰੀਆ ਦਾ ਦਾਅਵਾ ਹੈ ਕਿ ਕੁਝ ਪੰਜਾਬ ਪੁਲਿਸ ਦੇ ਮੁਲਾਜ਼ਮ ਕੱਲ੍ਹ ਤੋਂ ਉਹਨਾਂ ਦੀ ਜਗ੍ਹਾ ਉੱਤੇ ਡੇਰੇ ਲਾ ਕੇ ਬੈਠੇ ਸਨ, ਪਰ ਜਦ ਉਹਨਾਂ ਨੇ ਇਸ ਬਾਰੇ ਪਤਾ ਲਗਾਉਣ ਲਈ ਉੱਥੇ ਉਹ ਮੌਕੇ ਤੇ ਪਹੁੰਚੇ ਤਾਂ ਬੁਲਾਰੀਆ ਨੇ ਜਦੋਂ ਪੁਲਿਸ ਮੁਲਾਜ਼ਮਾਂ ਤੋਂ ਉੱਥੇ ਡੇਰਾ ਲਾਉਣ ਦਾ ਕਾਰਨ ਪੁੱਛਿਆ ਤਾਂ ਜਨਾਬ ਹੋਰਾਂ ਕੋਲ ਕੋਈ ਜਵਾਬ ਨਹੀਂ ਸੀ। ਬੁਲਾਰੀਆ ਨੇ ਪੁਲਿਸ ਤੋਂ ਕਿਸੇ ਵਾਰੰਟ ਜਾਂ ਫਿਰ ਆਰਡਰ ਦੀ ਕਾਪੀ ਬਾਰੇ ਪੁੱਛਿਆ, ਪਰ ਪੁਲਿਸ ਫਿਰ ਚੁੱਪ ਸੀ। ਇਸ ਉੱਤੇ ਇੰਦਰਬੀਰ ਸਿੰਘ ਬੁਲਾਰੀਆ ਨੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਰੱਜ ਕੇ ਦਬਕੇ ਮਾਰੇ ਅਤੇ ਉੱਥੋਂ ਬਾਹਰ ਨਿਕਲਣ ਲਈ ਕਿਹਾ। ਖਾਕੀ ਵਰਦੀ ਪਾਈ ਪੁਲਿਸ ਮੁਲਾਜ਼ਮਾਂ ਨੇ ਸਾਬਕਾ ਵਿਧਾਇਕ ਦੇ ਗੁੱਸੇ ਨੂੰ ਦੇਖਦਿਆਂ ਉੱਥੋਂ ਜਾਣਾ ਹੀ ਬਿਹਤਰ ਸਮਝਿਆ, ਪਰ ਜਿਸ ਤਰ੍ਹਾਂ ਉਹਨਾਂ ਦਾ ਰਵੱਈਆ ਸੀ ਅਤੇ ਜਿਵੇਂ ਉਹ ਉੱਥੋਂ ਖਿਸਕੇ ਤਾਂ ਕਿਤੇ ਨਾ ਕਿਤੇ ਪੁਲਿਸ ਦੀ ਮਨਸ਼ਾ ਉੱਤੇ ਵੀ ਸਵਾਲ ਖੜੇ ਹੁੰਦੇ ਨੇ। ਹਾਲਾਂਕਿ ਪੂਰੇ ਮਾਮਲੇ ਤੇ ਜਦੋਂ ਪੁਲਿਸ ਕਮਿਸ਼ਨਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੂੰ ਖੁਦ ਨੂੰ ਇਸ ਪੂਰੇ ਮਾਮਲੇ ਤੋਂ ਅਣਜਾਣ ਦੱਸਿਆ। ਫਿਲਹਾਲ ਬੁਲਾਰੀਆ ਦੇ ਦਬਕੇ ਤੇ ਖਿਸਕੇ ਪੁਲਿਸ ਮੁਲਾਜ਼ਮਾਂ ਦੀ ਵੀਡੀਓ ਵਾਇਰਲ ਹੋ ਗਈ ਹੈ ਅਤੇ ਅਜਿਹੇ ਵਿੱਚ ਮਾਮਲਾ ਆਉਣ ਵਾਲੇ ਦਿਨਾਂ ਵਿੱਚ ਰਾਜਨੀਤਿਕ ਰੰਗ ਲੈ ਸਕਦਾ ਹੈ।
ਜੇ ਵਾਰੰਟ ਹੈਗਾ ਕੋਈ ਲਿਆਓ। ਜੇ ਵਾਰੰਟ ਹੈਗਾ ਨਾ ਤੇ ਫਿਰ ਇੱਥੇ ਬੈਠੋ, ਨਹੀਂ ਹੈਗਾ ਤੇ ਇੱਥੋਂ ਨਿਕਲੋ ਹੁਣ। ਚਲੋ, get out of my place. ਮੇਰੀ ਇਹ ਥਾਂ ਹੈਗੀ ਆ। ਕੋਈ ਵਾਰੰਟ ਹੈਗਾ?
ਮੈਂ ਤੁਹਾਡੇ ਨਾਲ ਕੋਈ ਗੱਲ ਬਹਿਸ
ਨਹੀਂ, ਕੋਈ ਵਾਰੰਟ ਹੈਗਾ? ਅਫਸਰ ਕਿਹੜਾ ਤੁਹਾਡੇ ਚੋਂ? ਕੌਣ ਅਫਸਰ? ਤੇ ਇੱਥੇ ਕਰਨ ਕੀ ਆਇਆ ਤੂੰ? ਦੱਸਣ ਕੀ ਆ? ਮੇਰੀ ਥਾਂ ਤੇ ਬੈਠਾ ਤੂੰ, ਧੱਕੇ ਮਾਰਦੇ ਸਾਨੂੰ। ਨਿਕਲੋ ਇੱਥੋਂ, ਨਿਕਲੋ ਇੱਥੋਂ ਬਾਹਰ, ਚਲੋ ਬਾਹਰ ਹੋ। ਜੇ ਕੋਈ ਵਾਰੰਟ ਹੈਗਾ ਲਿਆਓ। ਵਾਰੰਟ ਹੈਗਾ? ਹੈਗਾ ਕੋਈ ਵਾਰੰਟ? ਧੱਕਾ ਕਰੋਗੇ ਸਾਡੇ ਨਾਲ? ਬਾਹਰ ਹੋ ਮੇਰੀ ਜਗ੍ਹਾ ਤੋਂ, ਗੈਟ ਆਊਟ। ਤੂੰ ਵੀ ਨਿਕਲ ਇੱਥੋਂ। ਬਿਕਰਮ ਮਜੀਠੀਏ ਦੇ ਟੱਟੂ ਨਾ ਹੁੰਦੇ, ਬਾਦਲ ਦੇ ਟੱਟੂ ਤੇ। ਚਲੋ ਬਾਹਰ ਹੋ, ਗੈਟ ਆਊਟ। ਚਲੋ ਸਮਾਨ ਚੁੱਕੋ ਆਪਣਾ, ਬਾਹਰ ਹੋ ਇੱਥੋਂ। ਬਦਮਾਸ਼ੀ ਕਰਨ ਆਏ ਇੱਥੇ ਤੁਸੀਂ।